ਸਤਨਾਮ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ, ਤਪਦਿਆਂ ਹਿਰਦਿਆਂ ਨੂੰ ਠਾਰਨ ਵਾਲੀ ਬਾਣੀ ਦੇ ਮੁਜੱਸਮੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰਮਤ ਦਾ ਸਦਕਾ ਘਰ ਪਰਿਵਾਰਾਂ ਵਿੱਚ ਅੰਮ੍ਰਿਤ ਗੁਰਬਾਣੀ, ਗੁਰ ਇਤਿਹਾਸ ਬੜੀ ਭਾਵਨਾ, ਸ਼ਰਧਾ, ਸ਼ਿੱਦਤ ਨਾਲ ਸਰਵਣ ਕਰ ਰਹੇ ਵਡਭਾਗੀ ਸਤਸੰਗੀ ਜਨੋ, ਕੱਲ ਆਪਾਂ ਇਸ ਪਾਵਨ ਪੰਕਤੀ ਦੀ ਵਿਚਾਰ ਸਾਂਝੀ ਕੀਤੀ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਤੇ ਜਾਣਨ ਦਾ ਯਤਨ ਕੀਤਾ ਸੀ ਕਿ ਔਰਤ ਪ੍ਰਤੀ ਸਮਾਜ ਦਾ, ਸੰਸਾਰ ਦਾ ਨਜ਼ਰੀਆ ਸਮੇਂ ਦਰ ਸਮੇਂ ਕਿਵੇਂ ਦਾ ਰਿਹਾ। ਅੱਜ ਵੀ ਇੰਨੀ ਤਰੱਕੀ ਕਰ ਜਾਣ ਦੇ ਬਾਵਜੂਦ ਸਮਾਜ ਅੰਦਰ ਕੁਝ ਕੋਈ ਔਰਤ ਦਾ ਰੁਤਬਾ ਬਹੁਤਾ ਵਧੀਆ ਨਹੀਂ ਸਮਝਿਆ ਜਾਂਦਾ। ਬੜੀ ਸੰਕੀਰਣਤਾ ਦੇ ਨਾਲ ਭਾਵੇਂ ਕਿ ਹਰ ਫੀਲਡ, ਹਰ ਕੰਮ ਨੂੰ ਔਰਤਾਂ ਅੱਗੇ ਹੋ ਕੇ ਕਰਦੀਆਂ ਨੇ, ਭਾਵੇਂ ਉਹ ਜਹਾਜ਼ ਨੂੰ ਉਡਾਉਣ ਲਈ ਪਾਇਲਟ ਦੇ ਤੌਰ ਤੇ ਹੋਵੇ, ਭਾਵੇਂ ਕਿਸੇ ਰਾਜ ਦੀ ਵਾਗਡੋਰ ਦਾ ਜ਼ਿਕਰ ਹੋਵੇ, ਭਾਵੇਂ ਕਿਸੇ ਮੁਲਕ ਦੇ ਉੱਚ ਅਹੁਦੇ ਤੇ ਬੈਠਣ ਦਾ ਜ਼ਿਕਰ ਹੋਵੇ, ਬੜੀ ਸੰਜੀਦਗੀ ਦੇ ਨਾਲ, ਬੜੀ ਸੁਹਿਰਦਤਾ ਦੇ ਨਾਲ। ਅੱਜ ਵੀ ਦੇਖੋ ਨਾ, ਹਿੰਦੁਸਤਾਨ ਦੀ ਰਾਸ਼ਟਰਪਤੀ ਹੈ ਸ਼੍ਰੀਮਤੀ ਦ੍ਰੋਪਦੀ ਮੁਰਮੂ ਜੀ, ਇੱਕ ਔਰਤ, ਇੱਕ ਲੇਡੀ ਚਲਾ ਰਹੀ ਹੈ, ਔਰ ਕਿੱਡਾ ਵੱਡਾ ਮਾਣ ਹੈ, ਕਿੱਡਾ ਵੱਡਾ ਰੁਤਬਾ ਹੈ। ਸੋ ਮੇਰੇ ਕਹਿਣ ਤੋਂ ਭਾਵ ਕਿ ਜਿਹੜੀ ਵਿਚਾਰ ਆਪਾਂ ਕੱਲ ਸਰਵਣ ਕੀਤੀ ਸੀ, ਔਰਤ ਬਾਬਤ, ਉਹਦੇ ਵਿੱਚ ਅਸੀਂ ਇਹ ਪੱਖਾਂ ਨੂੰ ਵਿਚਾਰਨ ਦਾ ਯਤਨ ਕੀਤਾ ਸੀ ਕਿ ਜਿੱਥੇ ਧੀਆਂ ਨੂੰ ਬੋਝ ਤੱਕ ਸਮਝਿਆ ਜਾਂਦਾ ਸੀ, ਭਾਰ ਤੱਕ ਆਖਿਆ ਜਾਂਦਾ ਸੀ, ਉੱਥੇ ਘੜੇ ਵਿੱਚ ਦੱਬ ਕੇ ਪਾ ਕੇ ਮਾਰਨ ਤੱਕ ਦਾ ਜ਼ਿਕਰ ਵੀ ਇਤਿਹਾਸ ਦੇ ਪੰਨਿਆਂ ਤੇ ਸਾਨੂੰ ਲਿਖਿਆ ਪੜ੍ਹਿਆ ਮਿਲਦਾ ਹੈ। ਇੱਕ ਬੜੀ ਪਿਆਰੀ ਘਟਨਾ ਹੈ ਕਿ ਜਿਹੜੀ ਸਰਕਾਰ ਰਣਜੀਤ ਸਿੰਘ ਦੀ ਮਾਤਾ ਸੀ ਨਾ, ਕਦੇ ਉਹਦੇ ਬਾਪ ਨੇ ਉਸ ਨੂੰ ਪੈਦਾ ਹੋਣ ਤੋਂ ਬਾਅਦ ਘੜੇ ਵਿੱਚ ਦੱਬ ਕੇ ਤੇ ਮਾਰਨ ਦਾ ਯਤਨ ਕੀਤਾ ਸੀ। ਘਰੇ ਆਇਆ, ਤਾਇਆ ਆਣ ਕੇ ਪੁੱਛਦਾ ਏ ਕਿ ਘਰੇ ਔਲਾਦ ਨੇ ਹੋਣਾ ਸੀ, ਕੋਈ ਕਿਲਕਾਰੀ ਸੁਣਦੀ ਨਜ਼ਰ ਨਹੀਂ ਆ ਰਹੀ। ਤੇ ਉਹ ਕਹਿੰਦਾ ਵੀ ਧੀ ਹੋਈ ਸੀ, ਉਹ ਤੇ ਅਸੀਂ ਘੜੇ ਵਿੱਚ ਪਾ ਕੇ ਦੱਬ ਕੇ ਤੇ ਮੁਕਾ ਦਿੱਤੀ ਹੈ। ਉਸ ਦਾਨੇ ਬੰਦੇ ਨੇ ਆਖਿਆ ਵੀ ਤੁਸੀਂ ਤੇ ਕਹਿਰ ਕਰ ਦਿੱਤਾ। ਨਾਲ ਲੈ ਕੇ ਉਸ ਥਾਂ ਤੇ ਗਿਆ ਜਿੱਥੇ ਉਸ ਬੱਚੀ ਨੂੰ ਦੱਬਿਆ ਸੀ। ਬਾਹਰ ਕੱਢਿਆ ਗਿਆ, ਸਾਹ ਚੱਲਦੇ ਸਨ ਤੇ ਹੈਰਾਨ ਹੋਵੋਗੇ ਗੁਰਮੁਖੋ, ਉਸ ਸਦਾ ਕੌਰ ਦੀ ਕੁੱਖ ਤੋਂ ਇੱਕ ਪੁੱਤਰ ਪੈਦਾ ਹੁੰਦਾ ਏ। ਉਸ ਮਾਂ ਦੀ ਕੁੱਖ ਤੋਂ ਜਿਹੜਾ ਬੱਚਾ ਜਨਮ ਲੈਂਦਾ ਏ, ਉਸ ਨੂੰ ਸਰਕਾਰ ਰਣਜੀਤ ਸਿੰਘ ਆਖਿਆ ਜਾਂਦਾ। ਮੇਰੇ ਕਹਿਣ ਤੋਂ ਭਾਵ ਪਤਾ ਨਹੀਂ ਹੋਰ ਕਿੰਨੀਆਂ ਕੁ ਐਸੀਆਂ ਮਾਵਾਂ ਨੇ ਜਿਨ੍ਹਾਂ ਨੇ ਸ਼ੇਰੇ ਪੰਜਾਬ ਰਣਜੀਤ ਸਿੰਘ ਵਰਗਿਆਂ ਨੂੰ ਜਨਮ ਦੇਣਾ ਸੀ, ਪਰ ਇਹ ਲੋਭੀ ਬਿਰਤੀ ਦੇ ਲੋਕਾਂ ਨੇ ਸਿਰਫ ਪੁੱਤਰ ਦੀ ਲਾਲਸਾ ਨੇ ਪਤਾ ਨਹੀਂ ਕਿੰਨੀਆਂ ਕੁ ਧੀਆਂ ਦੇ ਕਤਲ ਕਰ ਦਿੱਤੇ, ਕੁੱਖਾਂ 'ਚ ਕਤਲ ਕਰ ਦਿੱਤੇ। ਇਸ ਕਰਕੇ ਗੁਰੂ ਨਾਨਕ ਦੇ ਘਰ ਨੇ ਆਵਾਜ਼ ਉਠਾਈ ਤੇ ਬੇਨਤੀ ਕੀਤੀ ਸੀ, ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਰਬਾਬ ਖਰੀਦੀ ਤੇ ਬੇਬੇ ਨਾਨਕੀ ਤੋਂ ਪੈਸੇ ਲੈ ਕੇ ਗੁਰੂ ਅੰਗਦ ਪਾਤਸ਼ਾਹ ਦੇ ਘਰ ਵਿੱਚ ਮਾਤਾ ਖੀਵੀ ਜੀ ਲੰਗਰਾਂ ਦੀ ਸੇਵਾ ਕਰਦੇ ਨੇ। ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਸਤੀ ਪ੍ਰਥਾ ਦਾ ਵਿਰੋਧ ਕਰਦੇ ਨੇ ਤੇ ਗੁਰੂ ਸਾਹਿਬ ਮਰਿਆਦਾ ਬੰਨ੍ਹਦੇ ਨੇ। ਉਹ ਬਾਣੀ ਚ ਪੜ੍ਹਦੇ ਹਾਂ ਅਸੀਂ, ਸਤੀਆਂ ਇਹ ਨਾ ਆਖੀਆਂ ਜੋ ਮੜਿਆਂ ਲੱਗ ਜੜਨ। ਸਤੀ ਉਹਨੂੰ ਨਹੀਂ ਕਹਿੰਦੇ ਜਿਹੜੇ ਆਪਣੇ ਪਤੀ ਦੀ ਚਿਖਾ 'ਚ ਸੜ ਮਰਦੀਆਂ ਨੇ। ਇਹ ਕੀਤਾ ਜਾਂਦਾ ਰਿਹਾ, ਹੱਥ ਵਿੱਚ ਨਾਰੀਅਲ, ਸੰਦੂਰ ਇਤਿਆਦਿਕ ਲੈ ਕੇ ਤਿਆਰ ਹੋ ਕੇ ਤੇ ਜਿੱਥੇ ਪਤੀ ਦੀ ਚਿਖਾ ਹੋਣੀ ਉਹਦੇ ਵਿੱਚ ਜਿਉਂਦੀ ਨੂੰ ਬਿਠਾ ਦਿੱਤਾ ਜਾਂਦਾ ਜਾਂ ਬੈਠ ਜਾਂਦੀ ਸੀ।
ਗੁਰੂ ਸਾਹਿਬ ਨੇ ਉਸ ਸਤੀ ਪ੍ਰਥਾ ਦਾ ਵਿਰੋਧ ਕੀਤਾ, ਮਰਤਬੇ ਬਖਸ਼ੇ। ਤੇ ਅਸੀਂ ਵਿਚਾਰਿਆ ਸੀ ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵੇਲੇ ਬੀਬੀ ਰੂਪ ਕੌਰ ਸਿੱਖ ਇਤਿਹਾਸ ਦੀ ਪਹਿਲੀ ਲੇਖਕਾ ਏ, ਜਿਨੇ ਗੁਰੂ ਕਾ ਇਤਿਹਾਸ ਵੀ ਲਿਖਿਆ, ਗੁਰੂ ਕੀਆਂ ਸਾਖੀਆਂ ਕਰਕੇ ਉਹ ਪੁਸਤਕ ਪ੍ਰਚਲਿਤ ਹੈ। ਗੁਰੂ ਨਾਨਕ ਦੇ ਘਰ ਨੇ ਔਰਤ ਨੂੰ ਬਹੁਤ ਵਡਿਆਇਆ, ਬਹੁਤ ਸਤਿਕਾਰ ਦਿੱਤਾ, ਬਰਾਬਰ ਦਾ ਹੱਕ ਦਿੱਤਾ। ਭਾਵੇਂ ਕਿ ਅੱਜ ਵੀ ਕੁਝ ਸੰਕੀਰਣਤਾ ਕਰਕੇ ਸਵਾਰਥੀ ਬੰਦੇ ਜਿਹੜੇ ਨੇ, ਗੁਰੂ ਨਾਨਕ ਦੇ ਘਰ ਦੀ ਮਰਿਆਦਾ ਇਹੀ ਆਂਦੀ ਆ ਕਿ ਔਰਤ ਤੇ ਮਰਦ ਨੂੰ ਬਰਾਬਰ ਦਾ ਹੱਕ ਹੈ ਗੁਰੂ ਨਾਨਕ ਦੇ ਘਰ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਡਿਸਕ੍ਰਿਮੀਨੇਸ਼ਨ, ਇਹ ਵਖਰੇਵਾਂ ਰੱਖਿਆ ਜਾਂਦਾ ਹੈ। ਔਰਤਾਂ ਨੂੰ ਪੰਜ ਪਿਆਰਿਆਂ 'ਚ ਸ਼ਾਮਲ ਹੋਣ ਤੋਂ ਰੋਕ ਦਿੱਤਾ ਜਾਂਦਾ ਹੈ। ਬੜੀ ਇਹੋ ਜਿਹੀ ਸਿੱਖ ਧਰਮ ਦੇ ਵਿੱਚ ਵੀ ਪਾਬੰਦੀਆਂ ਲਾ ਦਿੱਤੀਆਂ ਗਈਆਂ। ਜਿਹੜੀ ਕੁੱਖ ਤੋਂ ਰਾਜੇ ਮਹਾਰਾਜਿਆਂ ਨੇ ਜਨਮ ਲੈਣਾ, ਧਰਮੀ ਬੰਦਿਆਂ ਨੇ ਜਨਮ ਲੈਣਾ ਹੈ, ਸਤਪੁਰਸ਼ਾਂ ਦਾ ਜਨਮ ਹੋਣਾ ਹੈ, ਉਸ ਔਰਤ ਨੂੰ ਬਾਣੀ ਪੜ੍ਹਨ ਤੋਂ ਵੀ ਪਾਸੇ ਕਰ ਦਿੱਤਾ ਗਿਆ। ਔਰਤ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਤੇ ਨਹੀਂ ਬਹਿ ਸਕਦੀ। ਇਤਿਆਦਿਕ ਬੜੀਆਂ ਥਾਵਾਂ ਨੇ ਜਿੱਥੇ ਕਹਿੰਦੇ ਨੇ ਔਰਤ ਮੱਥਾ ਨਹੀਂ ਟੇਕ ਸਕਦੀ। ਬੜੇ ਸਾਧ ਇਹੋ ਜਿਹੇ ਨੇ ਗੁਰਮੁਖੋ ਜਿਹੜੇ ਕਹਿੰਦੇ ਨੇ ਅਸੀਂ ਜਦੋਂ ਦੇ ਸਾਧ ਬਣ ਗਏ ਉਦੋਂ ਦਾ ਕਦੇ ਆਪਣੀ ਮਾਂ ਤੱਕ ਨੂੰ ਨਹੀਂ ਮਿਲੇ। ਸੋ ਇਹੋ ਜਿਹੀਆਂ ਵੰਡੀਆਂ, ਇਹੋ ਜਿਹੀ ਸੋਚ ਜਿਹੜੀ ਹੈ ਉਹ ਗੁਰੂ ਨਾਨਕ ਦੇ ਘਰ ਦੀ ਕਦੇ ਵੀ ਨਹੀਂ ਰਹੀ। ਔਰਤ ਦਾ ਬਹੁਤ ਮਾਣ, ਬਹੁਤ ਸਤਿਕਾਰ ਗੁਰੂ ਪਾਤਸ਼ਾਹ ਜੀ ਕਰਦੇ ਰਹੇ ਔਰ ਗੁਰੂ ਨਾਨਕ ਦੇ ਘਰ ਵਿੱਚ ਬਹੁਤ ਬੱਚੀਆਂ, ਧੀਆਂ ਵਰਸਾਈਆਂ ਗਈਆਂ। ਮਾਤਾ ਸਾਹਿਬ ਕੌਰ ਦਾ ਇਤਿਹਾਸ ਪੜ੍ਹ ਕੇ ਦੇਖੀਏ, ਉਸ ਮਾਈ ਭਾਗ ਕੌਰ ਦਾ ਜੀਵਨ ਪੜ੍ਹ ਕੇ ਦੇਖੀਏ, ਜਿਹੜੀ ਆਪਣੇ ਭਰਾਵਾਂ ਦੇ ਨਾਲ, ਆਪਣੇ ਸਿਰ ਦੇ ਸਾਈਂ ਦੇ ਨਾਲ ਮੁਕਤਸਰ ਦੀ ਧਰਤੀ ਦੇ ਵਿੱਚ ਜੰਗ ਲੜਦੀ ਹੈ ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਲੰਮੇ ਸਮੇਂ ਤੱਕ ਫਿਰ ਬਾਅਦ ਵਿੱਚ ਵੀ ਰਹਿੰਦੀ ਹੈ। ਸੋ ਕਹਿਣ ਤੋਂ ਭਾਵ ਕਿ ਔਰਤਾਂ ਕਿਤੇ ਵੀ ਪਿੱਛੇ ਨਹੀਂ ਸਨ। ਮਾਈ ਭਿੱਖਾ ਦਾ ਜ਼ਿਕਰ ਅਸੀਂ ਪੜ੍ਹਦੇ ਹਾਂ ਗੁਰਮੁਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਜਿਸ ਉਸਤਾਦ ਨੇ, ਜਿਸ ਸ਼ਖਸ ਨੇ ਸ਼ਸਤਰ ਵਿੱਦਿਆ ਇਤਿਆਦਿਕ ਗੁਣ ਸਿਖਾਏ ਸਨ, ਭਾਈ ਬਦਰ ਸਿੰਘ ਦੀ ਧੀ ਹੈ ਉਹ ਬੀਬੀ ਭਿੱਖਾ, ਆਲਮ ਸਿੰਘ ਨੱਚਣਾ ਦੀ ਘਰਵਾਲੀ, ਉਹ ਵੀ ਝੱਖੀਆਂ ਪਿੰਡ ਦੀ ਜੂਹ ਦੇ ਕੋਲ ਸ਼ਹੀਦੀ ਜਾਮ ਪੀਂਦੀ ਹੈ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਛੱਡੇ ਜਾਂਦੇ ਨੇ। ਬੀਬੀ ਅਨੂਪ ਕੌਰ ਦਾ ਜ਼ਿਕਰ ਆਉਂਦਾ ਹੈ। ਹੋਰ ਬੇਅੰਤ ਐਸੀਆਂ ਔਰਤਾਂ।
ਜਿਨ੍ਹਾਂ ਨੇ ਗੁਰੂ ਨਾਨਕ ਦੇ ਘਰ ਤੋਂ ਬੜੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਐਸੀਆਂ ਵੀ ਬੀਬੀਆਂ ਸਨ, ਐਸੀਆਂ ਵੀ ਔਰਤਾਂ ਸਨ ਗੁਰਮੁਖੋ, ਸਾਡੀ ਕੌਮ ਦੇ ਜਰਨੈਲ ਦੇ ਉਸ ਸਮੇਂ ਦੇ ਦੌਰਾਨ ਜਦੋਂ ਘੱਲੂਘਾਰਿਆਂ ਦਾ ਦੌਰ ਸੀ, ਜਦੋਂ ਹਕੂਮਤਾਂ ਵੱਲੋਂ ਸਤਾਏ ਹੋਏ ਸਿੰਘ ਜੰਗਲਾਂ ਦੇ ਵਿੱਚ ਬੇਲਿਆਂ ਵਿੱਚ ਰਿਹਾ ਕਰਦੇ ਸਨ, ਤੇ ਉਸ ਜਰਨੈਲ ਦੀ ਮਾਂ ਦਰਬਾਰ ਸਾਹਿਬ ਵਿਖੇ ਕੀਰਤਨ ਕਰਿਆ ਕਰਦੀ ਹੈ ਰਬਾਬ ਲੈ ਕੇ। ਸੋ ਕਿਤੇ ਪਾਬੰਦੀ ਕਿਤੇ ਮਨਾਹੀ ਸੀ, ਨਹੀਂ ਸੀ, ਪਰ ਹੁਣ ਬਹੁਤ ਪਾਬੰਦੀਆਂ ਬੜੀਆਂ ਇਹੋ ਜਿਹੀਆਂ ਸੌੜੀ ਸੋਚ ਦੇ ਬੰਦਿਆਂ ਨੇ ਲਾ ਦਿੱਤੀਆਂ ਕਿ ਨਹੀਂ ਜੀ, ਔਰਤ ਆਹ ਨਹੀਂ ਕਰ ਸਕਦੀ, ਔਰਤ ਇੱਧਰ ਨਹੀਂ ਆ ਸਕਦੀ। ਐਸਾ ਕਿਤੇ ਵੀ ਨਹੀਂ ਸੀ। ਸੋ ਮੇਰੇ ਕਹਿਣ ਤੋਂ ਭਾਵ ਅਸੀਂ ਜਿਹੜੀ ਵਿਚਾਰ ਕੱਲ੍ਹ ਆਰੰਭ ਕੀਤੀ ਸੀ ਨਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਨਿਰੰਕਾਰ ਨੇ ਔਰਤ ਨੂੰ ਤੇ ਮਰਦ ਨੂੰ ਬਰਾਬਰਤਾ ਦੇ ਹੱਕ ਹਕੂਕ ਦੇ ਕੇ ਇਸ ਧਰਤੀ ਤੇ ਭੇਜਿਆ ਸੀ। ਮਰਦ ਨੇ ਬਾਹਰੀ ਕੰਮ ਜ਼ਿਆਦਾ ਕਰਨ ਕਰਕੇ ਸਰੀਰ ਦਾ ਕੁਝ ਤਗੜਾ ਹੋ ਗਿਆ, ਔਰਤ ਘਰੇਲੂ ਕੰਮਾਂ ਕਰਕੇ, ਬੱਚਿਆਂ ਦੀ ਪਰਵਰਿਸ਼ ਕਰਕੇ ਥੋੜੀ ਸੋਹਲ ਤੇ ਕੋਮਲ ਰਹਿ ਗਈ। ਪਰ ਜਦੋਂ ਉਹੀ ਬੱਚੀ ਬਾਹਰ ਆਈ, ਉਸੇ ਔਰਤ ਨੇ ਜਾ ਕੇ ਜੰਗ ਦੇ ਮੈਦਾਨ ਵਿੱਚ ਆਪਣੇ ਸ਼ਸਤਰ ਦੇ ਕਲਾ ਹੁਨਰ ਜੌਹਰ ਵੀ ਵਿਖਾਏ। ਸੋ ਕਹਿਣ ਤੋਂ ਭਾਵ ਕਿ ਨਿਰੰਕਾਰ ਜਦੋਂ ਮਾਲਕ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਨਾ, ਤੇ ਜਿਹੜੇ ਸਰੀਰ ਮਰਦ ਔਰਤ ਵਿੱਚ ਅਸੀਂ ਸਮਝਦੇ ਹਾਂ, ਮਾਲਕ ਨੇ ਤੇ ਕੋਈ ਘੱਟ ਵੱਧ ਨਹੀਂ ਨਾ ਰੱਖਿਆ। ਪੰਜਾਂ ਤੱਤਾਂ ਦਾ ਸਰੀਰ ਹੀ ਬੰਦੇ ਦਾ ਹੈ, ਪੰਜਾਂ ਤੱਤਾਂ ਦਾ ਸਰੀਰ ਹੀ ਔਰਤ ਦਾ ਬਣਿਆ ਹੋਇਆ। ਉਹ ਖੁਰਾਕ ਖਾਵੇ ਉਹਦੇ ਅੰਦਰ ਵੀ ਬਲੱਡ ਬਣਨਾ, ਉਹ ਖੁਰਾਕ ਖਾਵੇ ਤੇ ਉਹਦੇ ਅੰਦਰ ਵੀ ਬਲੱਡ ਬਣਨਾ। ਸੋ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ। ਔਰਤ ਦੇ ਮੁਤਲਕ ਹਾਂ ਇਹ ਜ਼ਰੂਰ ਹੈ ਕਿ ਸਮਾਜ ਨੇ ਕੁਝ ਐਸੀਆਂ ਔਰਤਾਂ ਨੂੰ, ਕੁਝ ਐਸੀਆਂ ਬੱਚੀਆਂ ਨੂੰ ਜਦੋਂ ਗਲਤ ਸੁਸਾਇਟੀ ਦੇ ਵਿੱਚ, ਗਲਤ ਸੰਗਤ ਵਿੱਚ ਜਾਂਦਿਆਂ ਦੇਖਿਆ, ਫਿਰ ਤੌਬਾ ਕੀਤੀ ਕਿ ਇਹਦੇ ਤੋਂ ਚੰਗਾ ਹੁੰਦਾ ਕਿ ਅਸੀਂ ਜਨਮ ਹੀ ਨਾ ਦਿੰਦੇ। ਤੇ ਮੈਂ ਕਈ ਵਾਰ ਸੋਚਦਾ, ਜੇ ਧੀਆਂ ਗਲਤ ਹੁੰਦੀਆਂ ਨੇ ਤੇ ਗਲਤ ਪੁੱਤਰ ਵੀ ਤੇ ਹੁੰਦੇ ਨੇ। ਥੋੜੇ ਦਿਨ ਪਹਿਲਾਂ ਇੱਕ ਨਾਮੀ ਬੰਦਾ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹਿ ਰਿਹਾ ਸੀ। ਸਵਾਲ ਕਰਨ ਵਾਲਾ ਸਵਾਲ ਪੁੱਛਦਾ ਹੈ ਕਿ ਜੇਕਰ ਤੁਹਾਡਾ ਪੁੱਤਰ ਆਪਣੀ ਮਰਜ਼ੀ ਦੇ ਨਾਲ ਕਿਤੇ ਸ਼ਾਦੀ ਜਾਂ ਵਿਆਹ ਕਰਵਾ ਲਵੇ, ਫਿਰ ਤੁਹਾਨੂੰ ਕੀ ਮਹਿਸੂਸ ਹੋਵੇਗਾ? ਉਹ ਅੱਗੋਂ ਸ਼ਖਸ ਕਹਿੰਦਾ ਹੈ ਕਿ ਮੈਨੂੰ ਚੰਗਾ ਲੱਗੇਗਾ, ਉਹਦੀ ਆਪਣੀ ਲਾਈਫ ਹੈ, ਉਹ ਜੀਵ ਸਕਦਾ ਹੈ।
ਅਗਲਾ ਸਵਾਲ ਨਾਲ ਹੀ ਉਸ ਪੱਤਰਕਾਰ ਨੇ ਕਰ ਦਿੱਤਾ, ਕਹਿੰਦਾ ਜੇ ਇਹੀ ਤੁਹਾਡੀ ਧੀ ਕਰੇ ਤੇ ਫਿਰ? ਤੇ ਫਿਰ ਉਹ ਅੱਗੋਂ ਪਤਾ ਕੀ ਕਹਿੰਦਾ ਹੈ, ਉਹਦੀ ਜ਼ਿੰਦਗੀ ਹੈ, ਉਹ ਕਰ ਸਕਦੀ ਆ। ਪਰ ਨਾਲ ਹੀ ਉਹ ਇੱਕ ਗੱਲ ਵੀ ਕਹਿੰਦਾ, ਕਹਿੰਦਾ ਵੀ ਮੈਂ ਹੋ ਸਕਦਾ ਫਿਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਵਾਂ। ਭਾਵ ਕਿ ਪੁੱਤਰ ਮਰਜ਼ੀ ਕਰੇ ਬਾਪ ਪ੍ਰਵਾਨ ਕਰ ਲੇਗਾ, ਪਰ ਧੀ ਕਰੇ ਤੇ ਬਾਪ ਪ੍ਰਵਾਨ ਨਹੀਂ ਕਰਦਾ। ਕਿਉਂਕਿ ਧੀ ਦੇ ਪਿੱਛੇ ਬਾਪ ਕਹਿੰਦਾ ਮੇਰੀ ਇੱਜ਼ਤ ਖੜੀ ਹੈ, ਕਿ ਪੁੱਤਰਾਂ ਦੇ ਪਿੱਛੇ ਇੱਜ਼ਤ ਨਹੀਂ ਖੜੀ। ਗੁਰਮੁਖੋ, ਕਿੰਨਾ ਚੰਗਾ ਹੁੰਦਾ ਆਪਣੇ ਪੁੱਤਰ ਨੂੰ ਹੀ ਘਰੋਂ ਤਿਆਰ ਹੋਣ ਲੱਗਿਆ ਬਾਪ ਪੁੱਛਦਾ, ਮਾਂ ਪੁੱਛਦੀ ਕਿ ਪੁੱਤਰ ਚੱਲਿਆ ਕਿੱਥੇ ਆ, ਕੋਈ ਟਿਊਸ਼ਨ ਹੈ ਤੇਰੀ, ਐਕਸਟਰਾ ਕਲਾਸ ਲਾਉਣ ਚੱਲਿਆ, ਕੋਈ ਪ੍ਰੈਕਟਿਸ ਦਾ ਕੋਈ ਸੈਸ਼ਨ ਚੱਲ ਰਿਹਾ ਤੇਰਾ, ਕਿਸੇ ਦੋਸਤ ਕਿਸੇ ਮਿੱਤਰ ਦੇ ਘਰ ਕਿਸੇ ਅਹਿਮ ਕਾਰਜ ਲਈ ਜਾ ਰਿਹਾ। ਤੇ ਜੇ ਪੁੱਤਰ ਕਹੇ ਨਾ ਨਹੀਂ ਮਾਂ ਮੈਂ ਸਿਰਫ ਗੇੜੀ ਲਾਉਣ ਚੱਲਿਆ, ਯਾਦ ਰੱਖਿਓ ਉਹ ਮਾਂ ਬਹੁਤ ਗਲਤ ਹੈ। ਉਹ ਬਾਪ ਨੂੰ ਉਸ ਵੇਲੇ ਰੋਕਣਾ ਚਾਹੀਦਾ, ਸਮਝਾਉਣਾ ਚਾਹੀਦਾ ਆਪਣੇ ਪੁੱਤਰ ਨੂੰ, ਪੁੱਤਰਾ ਇਹ ਕੰਮ ਸਾਨੂੰ ਸ਼ੋਭਦੇ ਨਹੀਂ। ਜਿਹੋ ਜਿਹੀ ਘਰ ਤੇਰੇ ਕੋਲ ਤੇਰੀ ਭੈਣ ਹੈ ਨਾ, ਉਹੋ ਜਿਹੀਆਂ ਸਮਾਜ ਵਿੱਚ ਬੱਚੀਆਂ ਨੂੰ ਵੀ ਭੈਣ ਸਮਝ, ਮੰਨ ਉਹਨਾਂ ਨੂੰ। ਪਰ ਜਦੋਂ ਘਰੋਂ ਹੱਲਾਸ਼ੇਰੀ ਮਿਲਦੀ ਹੋਵੇ ਗੁਰਮੁਖੋ, ਫਿਰ ਉੱਥੋਂ ਕਿੱਥੋਂ ਚੰਗੇ ਸਮਾਜ ਦੀ ਸਿਰਜਣਾ ਦੀ ਆਸ ਰੱਖ ਸਕਦੇ ਹਾਂ। ਅੱਜ ਬੜਾ ਲੰਮਾ ਪਸਾਰਾ, ਬੜੀ ਖੇਡ ਇਦਾਂ ਦੀ ਪਸਰੀ ਹੋਈ ਹੈ। ਨਜ਼ਰੀਆ ਸਵਾਰਨਾ ਪੈਣਾ ਹੈ ਔਰ ਉਹਦੀ ਸ਼ੁਰੂਆਤ ਘਰ ਤੋਂ ਕਰਨੀ ਪੈਣੀ ਹੈ ਗੁਰਮੁਖੋ। ਜਿਸ ਪੰਜਾਬ ਦੀ ਧਰਤੀ ਨੂੰ ਆਖਿਆ ਜਾਂਦਾ ਹੈ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਸੇ ਧਰਤੀ ਦੇ ਉੱਤੇ ਹਰ ਰੋਜ਼ ਨਵੇਂ-ਨਵੇਂ ਇਹੋ ਜਿਹੇ ਘਟਨਾਕ੍ਰਮ, ਇੰਸੀਡੈਂਟ ਵਾਪਰਦੇ ਨੇ ਕਿ ਬੰਦਾ ਸ਼ਰਮਸਾਰ ਹੋ ਜਾਂਦਾ ਹੈ ਗੁਰਮੁਖੋ। ਕਿਤੇ ਜਿਉਂਦੀ ਨੂੰ ਸਾੜ ਦਿੱਤਾ ਜਾਂਦਾ ਹੈ, ਕਿਤੇ ਤੇਲ ਪਾ ਕੇ ਫੂਕ ਦਿੱਤਾ ਜਾਂਦਾ ਹੈ, ਕਿਤੇ ਹੋਰ ਤਰ੍ਹਾਂ ਦੇ ਵਾਇਲੈਂਸ ਜਿਹੜੇ ਨਿਤਾ ਪ੍ਰਤੀ ਹੋ ਰਹੇ ਨੇ। ਆ ਥੋੜੇ ਦਿਨ ਪਹਿਲਾਂ ਹੀ ਇੱਕ ਬੱਚੀ ਨੂੰ ਘੁੱਗ ਵਸਦੇ ਮਹੱਲੇ ਦੇ ਵਿੱਚੋਂ ਇੱਕ ਸ਼ਖਸ ਵੱਲੋਂ ਮੋਬਾਈਲ ਚੋਰੀ ਕਰਕੇ ਉਹਨੂੰ ਧੱਕੇ ਮਾਰ ਕੇ ਸੁੱਟ ਦਿੱਤਾ ਜਾਂਦਾ ਹੈ। ਸੋ ਇਹ ਨਿਤਾ ਪ੍ਰਤੀ ਹਰਕਤਾਂ ਵਾਪਰ ਕਿਉਂ ਰਹੀਆਂ ਨੇ? ਕਿਉਂਕਿ ਅਸੀਂ ਆਪਣੇ ਪੁੱਤਰਾਂ ਨੂੰ ਸੁਚੇਤ ਨਹੀਂ ਕੀਤਾ। ਯਾਦ ਰੱਖਿਓ, ਘਰੋਂ ਹੀ ਸ਼ੁਰੂਆਤ ਹੁੰਦੀ ਹੈ ਕਿਸੇ ਕੰਮ ਦੀ ਵੀ। ਮਾਂ ਬਾਪ ਨੂੰ ਸਵਾਰਨਾ ਪੈਣਾ ਆਪਣਾ ਘਰ, ਸਮਾਜ ਆਪਣੇ ਆਪ ਚੰਗਾ ਹੋ ਜਾਏਗਾ। ਇਹੀ ਕਾਰਨ ਹੈ ਜਦੋਂ ਗੁਰਬਾਣੀ ਚ ਪੜ੍ਹਦੇ ਹਾਂ ਤੇ ਪਾਤਸ਼ਾਹ ਤਾਂ ਸਾਨੂੰ ਆਹੀ ਆਖਦੇ ਨੇ, ਆਪ ਸਵਾਰੇ ਮੈਂ ਮਿਲੇ ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਅੱਜ ਕਿਉਂ ਸਾਡੀਆਂ ਬੱਚੀਆਂ ਉਹਨਾਂ ਮੁਲਕਾਂ ਵਿੱਚ, ਤੁਸੀਂ ਕਿਤੇ ਦੁਬਈ ਵਰਗੇ ਮੁਲਕ 'ਚ ਜਾਓ ਗੁਰਮੁਖੋ, ਅੱਖ ਚੁੱਕ ਕੇ ਕਿਸੇ ਧੀ ਬੱਚੀ ਵੱਲ ਵੀ ਕੋਈ ਵੇਖ ਲਵੇ ਨਾ, ਤੇ ਅਗਲੀ ਸਿਰਫ ਇੰਨੀ ਕੰਪਲੇਂਟ ਪਾ ਦੇ ਕਿ ਮੇਰੇ ਵੱਲ ਫਲਾਣੇ ਨੇ ਭੈੜੀ ਅੱਖ ਨਾਲ ਵੇਖਿਆ ਸੀ, ਅਗਲੇ ਤਾਂ ਵੀ ਉਹਦੇ ਲਈ ਸਜ਼ਾ ਮੁਕੱਰਰ ਹੈ। ਤੇ ਸਾਡੇ ਚੁੱਕ ਕੇ ਲੈ ਜਾਂਦੇ ਨੇ, ਉਹ ਤੋਂ ਪਿੱਛੋਂ ਫਿਰ ਜ਼ਬਰ ਜਨਾਹ ਤੇ ਪਿੱਛੋਂ ਡੈੱਡ ਬਾਡੀ ਜਾਂ ਲਾਸ਼ ਜਿਹੜੀ ਅੱਧ ਸੜੀ ਜਾਂ ਸੜੀ ਹੋਈ ਮਿਲਦੀ ਹੈ। ਇਹ ਤੇ ਸਾਡਾ ਪੰਜਾਬ ਨਹੀਂ ਸੀ ਨਾ, ਇਹ ਤੇ ਸਾਡੀ ਧਰਤ ਨਹੀਂ ਸੀ ਨਾ। ਇਹਨੂੰ ਗੰਧਲਾ ਕਿਹਨੇ ਕਰ ਦਿੱਤਾ? ਇਹਨੂੰ ਇਸ ਤਰੀਕੇ ਦੀ ਭੈੜੀ ਬਾਦੀ ਵਿੱਚ ਕਿਹਨੇ ਲਾ ਦਿੱਤਾ? ਸੋ ਬਹੁਤ ਜ਼ਰੂਰੀ ਹੈ ਘਰੋਂ ਧੀਆਂ ਨਿਕਲਣ, ਬਾਪ ਬਕਾਇਦਾ ਸੁਚੇਤ ਕਰੇ ਧੀ ਨੂੰ ਕਿ ਧੀਏ ਪੜ੍ਹਨ ਚੱਲੀ ਐ, ਜਿੱਥੇ ਪੜ੍ਹਾਈ ਦੇ ਵਿੱਚ ਤੂੰ ਮਾਰ ਕੇ ਮਾਰਨੇ ਨੇ, ਰੁਤਬੇ ਪ੍ਰਾਪਤ ਕਰਨੇ ਨੇ, ਉੱਥੇ ਇੱਕ ਬਾਪ ਦੀ ਪੱਗ ਨੂੰ ਲਾਗ ਦਾਗ ਵੀ ਨਾ ਲੱਗਣ ਦੇਈਂ। ਪ੍ਰਤੀਕ ਹੈ ਇਸ ਗੱਲ ਦਾ ਗੁਰਮੁਖੋ ਸਮਾਜ ਨੂੰ। ਤੇ ਮੈਨੂੰ ਇੱਕ ਬੜੀ ਪਿਆਰੀ ਘਟਨਾ ਚੇਤੇ ਆ ਜਾਂਦੀ ਹੈ। ਕਿਸੇ ਪਰਿਵਾਰ ਦੇ ਵਿੱਚ ਬੱਚਾ ਹੋਣਾ ਸੀ ਤੇ ਕੁਦਰਤਨ ਪਹਿਲਾ ਧੀ ਬੱਚਾ ਜਿਹੜਾ ਹੈ ਨਾ, ਉਹ ਪੇਕੇ ਘਰ ਹੀ ਹੋਇਆ ਕਰਦਾ ਸੀ। ਧੀ ਵਿਆਹੀ ਭਾਵੇਂ ਆ ਜਾਂਦੀ ਸੀ, ਪਰ ਫਿਰ ਉਹ ਬੱਚੇ ਦੇ ਲਈ ਆਪਣੀ ਮਾਂ ਦੇ ਕੋਲ ਹੀ ਚਲੇ ਜਾਂਦੀ ਸੀ। ਅੱਜ ਵੀ ਬਹੁਤ ਕੁਝ ਐਸਾ ਹੈ ਗੁਰਮੁਖੋ, ਜਦੋਂ ਕਿਤੇ ਬਜ਼ੁਰਗ ਵਿੱਚ ਸੱਠ ਸੱਤਰ ਅੱਸੀ ਸਾਲ ਬਾਅਦ ਕੋਈ ਮਾਂ ਚੜ੍ਹਾਈ ਕਰਦੀ ਆ ਨਾ, ਤੇ ਉਹਦੇ ਸੰਸਕਾਰ ਦੇ ਲਈ ਕੱਪੜੇ ਵਸਤਰ ਸਾਰੇ ਜਿਹੜੇ ਨੇ ਉਹ ਪੇਕਿਆਂ ਵੱਲੋਂ ਦਿੱਤੇ ਜਾਂਦੇ ਨੇ। ਕਮਾਲ ਦੀ ਖੇਡ ਆ, ਸਮਾਜ ਵੇਖੋ ਕਿੱਥੇ ਕੁ ਖੜਿਆ ਹੈ। ਜਿਹੜੀ ਔਰਤ ਨੇ ਘਰ ਨੂੰ ਸਵਾਰਿਆ, ਪਰਿਵਾਰ ਨੂੰ ਸੰਵਾਰਿਆ, ਬੱਚਿਆਂ ਨੂੰ ਸਵਾਰਿਆ, ਵੱਡੇ ਕੀਤਾ, ਸਾਰਾ ਕੁਝ ਆਪਣਾ ਸਮਰਪਿਤ ਕਰਕੇ ਚੱਲੀ, ਮਰਨ ਤੋਂ ਬਾਅਦ ਤੇ ਉਹਨੂੰ ਕਫਨ ਦੇ ਕੱਪੜੇ ਵੀ ਨਸੀਬ ਨਹੀਂ ਹੁੰਦੇ ਉਸ ਘਰ ਵਿੱਚੋਂ। ਬਹੁਤ ਇਹੋ ਜਿਹੇ ਥਾਂ ਨੇ ਜਿੱਥੇ ਇਦਾਂ ਦੀ ਸੋਚ ਜਿਹੜੀ ਅਜੇ ਵੀ ਚੱਲਦੀ ਆ ਰਹੀ ਹੈ। ਸੋ ਬੱਚੀ ਜਿਹੜੀ ਸੀ ਉਹ ਪਹੁੰਚ ਗਈ ਆਪਣੇ ਪੇਕੇ ਘਰ, ਤੇ ਤੁਰਨ ਵੇਲੇ ਘਰ ਵਾਲਾ ਆਂਦਾ ਏ, ਜੇ ਤੇ ਧੀ ਹੋਈ ਤੇ ਮਾਰ ਕੇ ਆਈ, ਲੈ ਕੇ ਨਾ ਆਈ, ਜੇ ਪੁੱਤ ਹੋਇਆ ਤੇ ਫਿਰ ਤੇਰੇ ਆਓ ਭਗਤ ਤੇਰੇ ਸਤਿਕਾਰ ਦੇ ਲਈ ਅੱਖਾਂ ਵਿਛਾ ਕੇ ਬੈਠਾਂਗੇ ਸਾਰੇ। ਕਰਨੀ ਕਰਤਾਰ ਦੀ ਧੀ ਪੈਦਾ ਹੋਈ। ਜਦੋਂ ਧੀ ਪੈਦਾ ਹੋਈ ਤੇ ਕੁਝ ਦਿਨਾਂ ਬਾਅਦ ਸੁਨੇਹਾ ਲਾ ਦਿੱਤਾ ਗਿਆ ਕਿ ਧੀ ਪੈਦਾ ਹੋਈ ਹੈ ਪਰ ਮਾਰ ਦਿੱਤੀ ਆ, ਮਾਰੀ ਨਹੀਂ। ਮਾਂ ਦਾ ਚਿੱਤ ਨਹੀਂ ਕਰਦਾ ਗੁਰਮੁਖੋ ਧੀ ਨੂੰ ਮਾਰਨ ਦਾ, ਪਰ ਇਸ ਸਮਾਜ ਦੀਆਂ ਭੈੜੀਆਂ ਨਜ਼ਰਾਂ ਨੇ ਮਾਂ ਨੂੰ ਵੀ ਮਜਬੂਰ ਕਰ ਦਿੱਤਾ। ਇਹੋ ਇਹੋ ਜਿਹੇ ਸਮਿਆਂ ਨੂੰ ਪੜ੍ਹਿਆ ਗੁਰਮੁਖੋ, ਸੁਣਿਆ, ਕਿ ਆਪਣੀ ਹੱਥੀਂ ਆਪਣੀਆਂ ਧੀਆਂ ਦਾ ਸੰਤਾਲੀ ਵੇਲੇ ਬਜ਼ੁਰਗਾਂ ਵੱਲੋਂ ਕਤਲ ਕੀਤਾ ਗਿਆ। ਕਿਉਂ ਕੀਤਾ ਗਿਆ? ਕਿ ਦਰਿੰਦੇ ਕਿਤੇ ਇਹਨਾਂ ਨੂੰ ਨੋਚ-ਨੋਚ ਕੇ ਨਾ ਖਾਣ। ਆਪ ਖੂਹਾਂ ਦੇ ਵਿੱਚ ਧੱਕ ਦਿੱਤਾ, ਸੁੱਟ ਦਿੱਤਾ, ਖਤਮ ਕਰ ਦਿੱਤਾ। ਉਹ ਫਿਰ ਜਦੋਂ ਧੀ ਪੈਦਾ ਹੋਈ, ਮਾਂ ਨੇ ਤਾਂ ਮਾਰੀ ਨਾ, ਪਰ ਸੁਨੇਹਾ ਲਾਤਾ ਸਹੁਰਿਆਂ ਨੂੰ ਵੀ ਧੀ ਹੋਈ ਸੀ, ਅਸੀਂ ਮਾਰ ਦਿੱਤੀ। ਘਰ ਵਾਲਾ ਕੁਝ ਦਿਨਾਂ ਬਾਅਦ ਆਪਣੀ ਜੀਵਨ ਸਾਥਣ ਨੂੰ ਲੈਣ ਆਇਆ। ਜਦੋਂ ਲੈਣ ਆਇਆ ਤੇ ਉਸ ਪੇਕੇ ਘਰ ਵਿੱਚੋਂ ਆਪਣੀ ਘਰਵਾਲੀ ਨੂੰ ਲਿਜਾਣ ਲੱਗਿਆਂ ਇਹ ਸ਼ਬਦ ਕਹਿੰਦਾ, ਚੰਗਾ ਕੀਤਾ ਤੁਸੀਂ ਕਿ ਧੀ ਹੋਈ ਸੀ ਤੁਸੀਂ ਮਾਰ ਦਿੱਤੀ, ਜੇ ਮਾਰਦੇ ਨਾ ਤੇ ਫਿਰ ਮੈਂ ਤੁਹਾਡੀ ਧੀ ਨੂੰ ਵੀ ਛੱਡ ਜਾਣਾ ਸੀ। ਅੱਜ ਇਹ ਵੀ ਇੱਕ ਡਰਾਵਾ ਦਿੱਤਾ ਜਾਂਦਾ ਹੈ। ਤਾਂ ਹੀ ਆਖੀਦਾ ਨਾ ਗੁਰਮੁਖੋ, ਧੀਆਂ ਨੂੰ ਪੜ੍ਹਾਓ, ਵੈਲ ਸੈਟਲ ਕਰੋ, ਆਤਮ ਨਿਰਭਰ ਹੋਣ ਬੱਚੀਆਂ ਵੀ। ਉਹ ਹੋਇਆ ਕਿ ਜਦੋਂ ਉਹ ਆਪਣੇ ਘਰ ਆ ਗਏ, ਇੱਧਰ ਮਾਂ ਕੁਝ ਮਹੀਨਿਆਂ ਬਾਅਦ ਪੇਕੇ ਜਾਂਦੀ ਹੈ ਤੇ ਧੀ ਨੂੰ ਮਿਲਦੀ ਹੈ, ਪਿਆਰ ਕਰਦੀ ਹੈ, ਕੁਝ ਸਾਂਝ ਤੇ ਹੈ ਨਾ। ਇੱਧਰ ਸਾਲ ਕੁ ਬਾਅਦ ਜਦੋਂ ਅੱਜ ਸਿਰ ਦਾ ਸਾਈਂ ਭਾਵ ਘਰ ਵਾਲਾ ਵੀ ਨਾਲ ਸਹੁਰੇ ਗਿਆ ਨਾ ਆਪਣੇ, ਤੇ ਜਦੋਂ ਆਪਣੇ ਸਹੁਰੇ ਗਿਆ ਤੇ ਉੱਥੇ ਵਿਹੜੇ ਵਿੱਚ ਇੱਕ ਬੱਚੀ ਰਿੜਦੀ ਵੇਖੀ। ਕੁਦਰਤਨ ਸਵਾਲ ਖੜਾ ਕਰ ਦਿੱਤਾ, ਇਹ ਧੀ? ਤੇ ਸੱਸ ਕਹਿਣ ਲੱਗੀ, ਪੁੱਤਰਾ ਗੁਆਂਢੀਓਂ ਫਲਾਣਿਆਂ ਦੀ ਬੱਚੀ ਆ, ਖੇਡਣ ਆ ਗਈ ਆ, ਉਹ ਕਿਤੇ ਕੰਮਕਾਰ ਤੇ ਗਏ ਨੇ। ਚਲੋ ਜੀ, ਗੱਲ ਉੱਥੇ ਹੀ ਖਤਮ ਹੋ ਗਈ। ਜਦੋਂ ਧੀ ਚਾਰ ਕੁ ਸਾਲਾਂ ਦੀ ਹੋਈ ਤੇ ਉਹਦਾ ਆਉਣਾ ਜਾਣਾ ਸਹੁਰਿਆਂ ਦੇ ਬਣਿਆ ਰਿਹਾ ਪਿਓ ਦਾ। ਤੇ ਯਾਦ ਰੱਖਿਓ, ਆਪਣੇ ਆਪਣੇ ਹੀ ਹੁੰਦੇ ਨੇ। ਉਹ ਧੀ ਦੀ ਕੋਈ ਮੋਹ ਮਮਤਾ ਦੀ ਤੰਦ ਕਹਿ ਲਓ, ਉਹ ਜਦੋਂ ਵੀ ਆਇਆ ਕਰੇ ਨਾ, ਕੁਦਰਤਨ ਜੇ ਖੇਡਦੀ ਹੋਵੇ ਬੱਚੀ ਤੇ ਉਹ ਉਹਨੂੰ ਆਪਣੇ ਗਲ ਨਾਲ ਲਾ ਲਿਆ ਕਰੇ। ਭਾਵ ਧੀ ਉਸ ਬਾਪ ਦੇ ਕਦੇ ਪੈਰਾਂ ਨੂੰ ਫੜ ਲਿਆ ਕਰੇ, ਕਦੇ ਲੱਤਾਂ ਨੂੰ ਚੰਬੜ ਦਿਆ ਕਰੇ। ਜਦੋਂ ਮੋਹ ਦੀ ਤੰਦ ਗੂੜ੍ਹੀ ਹੋਣ ਲੱਗੀ ਨਾ ਤੇ ਕੁਦਰਤਨ ਉਸ ਬਾਪ ਨੇ ਪੁੱਛ ਹੀ ਲਿਆ। ਕਹਿਣ ਲੱਗਾ ਵੀ ਮੈਂ ਜਦੋਂ ਵੀ ਆਉਣਾ ਇੱਥੇ, ਆ ਗਵਾਂਢੀਆਂ ਦੀ ਆ ਬੱਚੀ ਜਿਹੜੀ ਤੁਹਾਡੇ ਘਰ ਹੀ ਖੇਡਦੀ ਹੁੰਦੀ ਹੈ, ਸੱਸ ਨੇ ਬੜੇ ਟਾਲ ਮਟੋਲੇ ਕੀਤੇ ਵੀ ਉਹਨਾਂ ਨੂੰ ਦਿਨੇ ਕੰਮਕਾਰ ਹੁੰਦੇ ਨੇ, ਉਹ ਜਾਣਾ ਆਉਣਾ ਹੁੰਦਾ ਏ, ਉਹਨਾਂ ਦੇ ਰੁਝੇਵੇਂ ਬੜੇ ਨੇ, ਇਸ ਕਰਕੇ ਉਹ ਬੱਚੀ ਧੀ ਨੂੰ ਸਾਨੂੰ ਦੇ ਜਾਂਦੇ ਨੇ, ਅਸੀਂ ਸਾਂਭਦੇ ਵਿਹਲੇ ਇਕੱਲੇ ਹੈਗੇ ਆ। ਉਹ ਕਹਿਣ ਲੱਗਾ ਵੀ ਸੱਚ ਕਹਾਣੀ ਦੱਸੋ। ਉਹ ਉੱਠ ਕੇ ਤੇ ਕਹਿੰਦਾ ਮੈਂ ਗੁਆਂਢੀਆਂ ਨੂੰ ਆਪ ਪੁੱਛ ਕੇ ਆਉਂਦਾ। ਜਦੋਂ ਪੁੱਛਣ ਚੱਲਿਆ ਸੀ, ਸੱਸ ਨੇ ਬਾਂਹ ਫੜ ਲਈ, ਕਹਿਣ ਲੱਗੀ ਪੁੱਤਰਾ ਵੀ ਇਹ ਤੇਰੀ ਹੋਈ ਧੀ ਆ। ਕੁਦਰਤਨ ਅੱਜ ਪੰਜ ਕੁ ਸਾਲਾਂ ਦੀ ਸੀ। ਜਦੋਂ ਧੀ ਦੇ ਕੰਨ ਵਿੱਚ ਵੀ ਆਵਾਜ਼ ਪਈ ਨਾ ਵੀ ਇਹ ਮੇਰਾ ਹੀ ਪਿਓ ਹੈ, ਜਿਹਦੇ ਨਾਲ ਜਾਣੇ ਅਣਜਾਣੇ ਮੇਰੀ ਇੱਕ ਸਾਂਝ, ਮੇਰਾ ਇੱਕ ਪਿਆਰ ਬਣ ਗਿਆ। ਪਰ ਬਾਪ ਨਹੀਂ ਚਾਹੁੰਦਾ ਵੀ ਧੀ ਹੋਵੇ, ਪਰ ਹੋ ਗਈ, ਹੁਣ ਹੋ ਵੀ ਪੰਜ ਸਾਲਾਂ ਦੀ ਗਈ। ਹੁਣ ਗੁੱਸੇ ਨਾਲ ਉਸ ਘਰ ਵਿੱਚ ਝਗੜਾ ਕਰਕੇ ਆਪਣੀ ਘਰਵਾਲੀ ਨੂੰ ਕਹਿੰਦਾ ਇਹਨੂੰ ਹੁਣੇ ਲੈ, ਮੈਂ ਤੈਨੂੰ ਰਹਿਣ ਨਹੀਂ ਦੇਣਾ। ਉੱਥੋਂ ਲਿਆ, ਆਪਣੇ ਘਰ ਆਇਆ। ਘਰ ਆਉਣ ਤੋਂ ਬਾਅਦ ਆਪਣੀ ਮਾਂ ਨੂੰ ਕਹਿੰਦਾ ਏ ਇਹਨਾਂ ਨੇ ਐਡਾ ਵੱਡਾ ਝੂਠ ਬੋਲਿਆ ਕਿ ਧੀ ਹੋਈ ਸੀ ਮਾਰ ਦਿੱਤੀ ਹੈ। ਆ ਵੇਖ ਮਾਂ, ਉਹ ਬੱਚੀ ਪੰਜ ਸਾਲਾਂ ਦੀ ਹੈ, ਪਰ ਮੈਂ ਤੇ ਇਹਨੂੰ ਛੱਡਣਾ ਨਹੀਂ, ਮੈਂ ਤੇ ਮਾਰ ਕੇ ਸਾਹ ਲੈਣਾ, ਮੈਂ ਤੇ ਇਹਨੂੰ ਰਹਿਣ ਹੀ ਨਹੀਂ ਦੇਣਾ। ਉਹ ਮਾਂ ਕਹਿਣ ਲੱਗੀ ਫਿਰ ਪੁੱਤ ਕੀ ਕਰੇਗਾ, ਅਜੇ ਤੇ ਕਿਸੇ ਨੂੰ ਪਤਾ ਨਹੀਂ ਲੱਗਾ, ਦੁਪਹਿਰ ਦਾ ਸਮਾਂ ਏ, ਇਹ ਤੋਂ ਪਹਿਲਾਂ ਕਿ ਕਿਸੇ ਹੋਰ ਨੂੰ ਪਤਾ ਲੱਗੇ ਕਿ ਤੇਰੀ ਧੀ ਪੰਜ ਸਾਲਾਂ ਦੀ ਹੋ ਗਈ, ਜਿਉਂਦੀ ਤੇ ਆਦਕ, ਇਹਦਾ ਕੰਮ ਮੁਕਾ, ਭਾਵ ਇਹਨੂੰ ਖਤਮ ਕਰ। ਮੋਢੇ ਤੇ ਕਹੀ ਰੱਖੀ। ਮਾਂ ਨੇ ਜਿਹੜੀ ਰੋਟੀ ਤਿਆਰ ਕੀਤੀ ਸੀ ਪੁੱਤ ਵਾਸਤੇ ਉਹ ਨਾਲ ਲਈ ਤੇ ਧੀ ਨੂੰ ਫੜ ਕੇ ਤੇ ਖੂਹ ਵੱਲ ਨੂੰ ਤੁਰ ਪਿਆ, ਭਾਵ ਜਿੱਥੇ ਜ਼ਮੀਨ ਹੋਵੇਗੀ ਉਸ ਪਾਸੇ ਨੂੰ ਤੁਰ ਪਿਆ। ਮਾਂ ਨੇ ਬੜੇ ਤਰਲੇ ਲਏ ਧੀ ਦੀ ਕਿ ਨਾਮ ਵੀ ਸਿਰ ਦਿਆ ਸਾਈਆਂ, ਬੜੀ ਮੁਸ਼ਕਲ ਨਾਲ ਦਾਤ ਮਿਲੀ ਆ, ਦੇਖ ਇਸ ਤੋਂ ਬਾਅਦ ਸਾਡੇ ਘਰ ਚਾਨਣ ਹੋਇਆ ਵੀ ਤੇ ਨਹੀਂ ਨਾ, ਪੰਜ ਸਾਲ ਗੁਜ਼ਰ ਗਏ ਨੇ, ਸਾਨੂੰ ਤੇ ਮਾਲਕ ਨੇ ਹੋਰ ਦਾਤ ਵੀ ਕੋਈ ਨਹੀਂ ਨਾ ਦਿੱਤੀ, ਤੇ ਇਹਨੂੰ ਹੀ ਅਸੀਂ ਪਰਨਾ, ਇਹਨੂੰ ਹੀ ਆਪਣੇ ਕੋਲ ਰੱਖ ਲਈਏ, ਇਹਨੂੰ ਹੀ ਪਾਲ ਲਈਏ, ਹੋ ਸਕਦਾ ਮਾਲਕ ਨੂੰ ਇਹੀ ਮਨਜ਼ੂਰ ਹੋਵੇ। ਪਰ ਨਹੀਂ, ਜਦੋਂ ਸੁਰਤ ਦੇ ਉੱਤੇ ਕ੍ਰੋਧ ਹੋਵੇ, ਜਦੋਂ ਸੁਰਤ ਦੇ ਉੱਤੇ ਅਸਰ ਮਾਇਆ ਦਾ ਹੋਵੇ ਨਾ ਗੁਰਮੁਖੋ, ਫਿਰ ਸੁੱਝਦਾ ਕੁਝ ਨਹੀਂ। ਧੱਕਾ ਦਿੱਤਾ, ਘਰਵਾਲੀ ਨੂੰ ਪਰਾਂ ਸੁੱਟਿਆ, ਬੱਚੀ ਨੂੰ ਹੱਥ 'ਚ ਫੜ ਕੇ ਖੂਹ ਵੱਲ ਨੂੰ ਲੈ ਤੁਰਿਆ। ਸੱਸ ਨੇ ਮਾਂ, ਮਾਂ ਨੇ ਉਸ ਮਾਂ ਨੂੰ ਰੋਕ ਲਿਆ, ਭਾਵ ਆਪਣੀ ਨੂੰਹ ਨੂੰ ਰੋਕ ਲਿਆ। ਇੱਧਰ ਪਿਓ ਜਾ ਕੇ ਤੇ ਉੱਥੇ ਟੋਆ ਪੁੱਟਣ ਲੱਗ ਪਿਆ ਵੀ ਟੋਆ ਪੁੱਟਾਂਗਾ, ਮਾਰ ਕੇ ਤੇ ਉਹਦੇ ਵਿੱਚ ਦੱਬ ਦਿਆਂਗਾ। ਜਦੋਂ ਦੋ ਚਾਰ ਫੁੱਟ ਡੂੰਘਾ ਟੋਆ ਪੁੱਟਿਆ ਤੇ ਕੁਦਰਤਨ ਭੁੱਖ ਲੱਗ ਗਈ।
ਜਦੋਂ ਭੁੱਖ ਲੱਗੀ ਨਾ ਤੇ ਬੱਚੀ ਉਸ ਰੋਟੀ ਦੇ ਕੋਲ ਬੈਠੀ ਆ। ਤੁਸੀਂ ਵੇਖਿਆ ਹੋਣਾ ਪਹਿਲਾਂ ਛਾਬਿਆਂ ਦੇ ਵਿੱਚੋਂ ਰੋਟੀਆਂ ਕੱਢ ਕੇ ਨਾ ਪੌਣਿਆਂ 'ਚ ਲਪੇਟ ਕੇ ਦਿੱਤੀਆਂ ਜਾਂਦੀਆਂ ਸਨ, ਜਦੋਂ ਖੂਹਾਂ ਆਦਿਕ ਸਾਡੇ ਬਜ਼ੁਰਗ ਜ਼ਿਮੀਂਦਾਰਾਂ ਤੇ ਆਦਿਕ ਕਰਦੇ ਸਨ। ਜਦੋਂ ਉਹ ਬੱਚੀ ਕੋਲ ਆਣ ਕੇ ਰੋਟੀ ਖਾਣ ਲੱਗਾ ਨਾ ਬੈਠ ਕੇ, ਉਹਨੇ ਪੌਣਾ ਖੋਲ੍ਹਿਆ ਤੇ ਕੀ ਵੇਖਦਾ ਹੁਣ ਉਹ ਬੈਠਾ ਏ ਤੇ ਬੱਚੀ ਖੜੀ ਹੋ ਗਈ। ਉਹਨੇ ਦਾਬਾ ਦਿੱਤਾ ਵੀ ਬਹਿ ਜਾ ਇੱਥੇ, ਦੌੜ ਨਾ ਜਾਈਂ ਕਿਤੇ। ਪਰ ਬੱਚੀ ਖੜੀ ਹੋ ਕੇ ਨਾ ਆਪਣੇ ਝੱਗੇ ਨਾਲ, ਆਪਣੇ ਸੂਟ ਨਾਲ, ਜਿਹੜਾ ਛੋਟਾ ਜਿਹਾ ਉਹਨੇ ਤਨ ਤੇ ਵਸਤਰ ਪਹਿਨਿਆ ਸੀ, ਉਹਦੀ ਫਰਾਕ ਕਹਿ ਲਓ ਜਾਂ ਝੱਗੀ ਦੀ ਜਿਹੜੀ ਕਮੀਜ਼ ਦੇ ਨੁੱਕਰ ਸੀ, ਉਹਦੇ ਨਾਲ ਨਾ ਬਾਪ ਦੇ ਸਿਰ ਤੋਂ ਲੱਗੀ ਹੋਈ ਮਿੱਟੀ ਸਾਫ਼ ਕਰਨ ਲੱਗ ਪਈ। ਜਦੋਂ ਮਿੱਟੀ ਸਾਫ਼ ਕਰ ਰਹੀ ਨਾ, ਉਹਨੇ ਧੱਕਾ ਦਿੱਤਾ ਪਹਿਲਾਂ ਤੇ ਕਿਹਾ ਪਰਾਂ ਹੋ। ਉਹ ਕਹਿਣ ਲੱਗਾ ਬਾਪੂ, ਧੀ ਕਹਿਣ ਲੱਗੀ, ਕਹਿੰਦੀ ਬਾਪੂ ਤੇਰੀ ਪੱਗ ਤੇ ਮਿੱਟੀ ਲੱਗੀ ਮੈਨੂੰ ਚੰਗੀ ਨਹੀਂ ਲੱਗਦੀ। ਸੱਚ ਜਾਣਿਓ, ਰੱਬ ਜਾਣੇ ਉਹਨਾਂ ਸ਼ਬਦਾਂ ਵਿੱਚ ਉਸ ਬਾਪ ਦੇ ਮਨ ਤੇ ਕੀ ਅਸਰ ਹੋਇਆ। ਬਸ ਇਹ ਗੱਲ ਕਹਿਣ ਦੀ ਦੇਰ ਸੀ ਕਿ ਤੇਰੀ ਪੱਗ ਤੇ ਲੱਗੀ ਹੋਈ ਮਿੱਟੀ ਦਾਗ ਮੈਨੂੰ ਚੰਗਾ ਨਹੀਂ ਲੱਗਦਾ। ਬਾਪ ਦੇ ਹੱਥੋਂ ਰੋਟੀ ਛੁੱਟ ਗਈ ਗੁਰਮੁਖੋ। ਉਸ ਧੀ ਨੂੰ ਗਲ ਨਾਲ ਲਾ ਕੇ ਕਹਿੰਦਾ, ਧੀਏ ਆਇਆ ਤਾਂ ਸਾਂ ਮੈਂ ਤੈਨੂੰ ਮਾਰਨ ਵਾਸਤੇ ਵੀ ਕੱਲ੍ਹ ਨੂੰ ਮੇਰੀ ਪੱਗ ਨੂੰ ਤੂੰ ਦਾਗ ਹੀ ਲਾਉਣਾ ਏ, ਪਰ ਜਿਹੜੀ ਧੀ ਆਪਣੇ ਬਾਪ ਦੇ ਸਿਰ ਤੇ ਲੱਗੀ ਹੋਈ ਮਿੱਟੀ ਦਾ ਦਾਗ ਨਹੀਂ ਬਰਦਾਸ਼ਤ ਕਰ ਸਕਦੀ, ਉਹ ਧੀ, ਉਹ ਬੱਚੀ ਮੇਰੇ ਕਰੈਕਟਰ, ਮੇਰੇ ਜੀਵਨ ਨੂੰ ਵੀ ਸਦਾ ਸੰਭਾਲ ਕੇ ਰੱਖੇਗੀ। ਇਸ ਕਰਕੇ ਧੀਏ ਮੈਨੂੰ ਤੇਰੇ ਤੇ ਮਾਣ ਹੈ। ਉਸ ਵੇਲੇ ਫਿਰ ਕਹਿੰਦੇ ਨੇ ਕਿ ਉਹ ਬੱਚੀ ਨੂੰ ਬਾਪ ਘਰ ਲੈ ਕੇ ਗਿਆ, ਮਾਂ ਖੁਸ਼ ਹੋਈ। ਬਾਪ ਕਹਿੰਦਾ ਸੱਚ ਤੂੰ ਕਹਿੰਦੀ ਸਾਂ ਵੀ ਪੰਜਾਂ ਸਾਲ ਬਾਅਦ ਜੇ ਧੀ ਮਿਲੀ ਆ ਤੇ ਮੈਂ ਮਾਰਨ ਲੱਗਾ, ਹੋ ਸਕਦਾ ਰੱਬ ਨੂੰ ਇਹੀ ਮਨਜ਼ੂਰ ਸੀ। ਸਤਿਗੁਰ ਕਿਰਪਾ ਕਰੇ ਗੁਰਮੁਖੋ, ਜਿੱਥੇ ਧੀਆਂ ਦਾ ਸਤਿਕਾਰ ਕਰੀਏ, ਜਿੱਥੇ ਧੀਆਂ ਦਾ ਅਦਬ ਕਰੀਏ, ਉੱਥੇ ਔਰਤ ਦੇ ਉਸ ਸਮਾਜ ਪ੍ਰਤੀ ਵੱਡੇ ਵਰਤਾਰੇ ਨੂੰ ਵੀ ਸਮਝਣ ਦਾ ਯਤਨ ਕਰੀਏ। ਬਹੁਤ ਕੁਝ ਨੇ ਗੁਰਮੁਖੋ ਜਿਹੜਾ ਧੀਆਂ ਕਰ ਸਕਦੀਆਂ ਨੇ, ਪੁੱਤ ਨਹੀਂ ਕਰ ਸਕਦੇ, ਤੇ ਬਹੁਤ ਕੁਝ ਐਸਾ ਜਿਹੜਾ ਪੁੱਤ ਕਰ ਸਕਦੇ ਨੇ, ਧੀਆਂ ਨਹੀਂ ਕਰ ਸਕਦੀਆਂ। ਮਾਲਕ ਨੇ ਜੇਕਰ ਇਹਨਾਂ ਦੀ ਸਿਰਜਣਾ ਕੀਤੀ ਹੈ ਨਾ, ਤੇ ਇਹਨਾਂ ਦੀ ਸੰਭਾਲ ਵੀ ਕਰੀਏ। ਧੀਆਂ ਵੀ ਮਿੱਠੜੇ ਮੇਵੇ ਨੇ। ਮੈਨੂੰ ਯਾਦ ਆ ਜਾਂਦਾ ਹੈ ਵੀ ਉਹ ਕਿਸੇ ਬੱਸ ਦੇ ਨਾ ਅੰਦਰਲੇ ਪਾਸੇ ਕੁਝ ਸਵਾਰੀਆਂ ਬੈਠੀਆਂ ਤੇ ਲਿਖਿਆ ਸੀ, ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਬਜ਼ੁਰਗ ਗੱਡੀ 'ਚ ਬੈਠਾ ਜਦੋਂ ਤੇ ਮੱਥੇ ਤੇ ਪੱਟੀ ਹੋਈ, ਕੁਦਰਤਨ ਕੁਝ ਲਹੂ ਵੀ ਨਿਕਲਿਆ ਸੀ, ਤੇ ਟਿਕਟ ਕੱਟਣ ਵਾਲਾ ਆਣ ਕੇ ਕਹਿਣ ਲੱਗਾ, ਕੀ ਗੱਲ ਬਾਪੂ, ਕਿੱਥੋਂ ਮੱਥਾ ਪੜਾ ਆਇਆ? ਤੇ ਬਾਪੂ ਅੱਗੋਂ ਨਾ ਉਹਨੂੰ ਕਹਿੰਦਾ ਏ, ਬੜੇ ਅਜੀਬ ਜਿਹੇ ਲਹਿਜੇ 'ਚ ਕਹਿਣ ਲੱਗਾ, ਜਿਹੜੀ ਤੂੰ ਲਾਈਨ ਲਿਖੀ ਆ ਨਾ, ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਇਹ ਮੇਰਾ ਮੱਥਾ ਮੇਰੇ ਪੁੱਤ ਨੇ ਹੀ ਪਾੜਿਆ। ਸੱਚਮੁੱਚ ਗੁਰਮੁਖੋ, ਰੱਬ ਜੰਮ ਜੰਮ ਤੁਹਾਨੂੰ ਪੁੱਤਰ ਦਵੇ। ਜਿੱਥੇ ਪੁੱਤ ਮਿੱਠੜੇ ਮੇਵੇ ਨੇ, ਉੱਥੇ ਧੀਆਂ ਵੀ ਘੱਟ ਨਹੀਂ ਹੁੰਦੀਆਂ। ਐਵੇਂ ਨਹੀਂ ਕਿਸੇ ਅਦੀਬ ਨੇ ਲਿਖਿਆ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਸਤਿਗੁਰ ਕਿਰਪਾ ਕਰੇ ਸਾਨੂੰ ਕਹਿਣ ਵਾਲਿਆਂ ਨੂੰ, ਆਪ ਸੁਣਨ ਵਾਲਿਆਂ ਨੂੰ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇਹਨਾਂ ਧੀਆਂ ਦਾ ਸਤਿਕਾਰ ਅਦਬ ਜੋ ਬਣਦਾ ਏ ਉਹ ਦਿੱਤਾ ਜਾਵੇ। ਨਾਲ ਹੀ ਇਹ ਵੀ ਬੇਨਤੀ ਹੈ ਕਿ ਧੀਆਂ ਵੀ ਆਪਣੇ ਫਰਜ਼ਾਂ ਨੂੰ ਸਮਝਣ, ਜਾਣਨ, ਮਾਂ ਬਾਪ ਦਾ ਸਤਿਕਾਰ ਕਰਨ, ਉਹਨਾਂ ਦੀ ਇੱਜ਼ਤ ਨੂੰ, ਉਹਨਾਂ ਦੇ ਰੁਤਬੇ ਨੂੰ, ਉਹਨਾਂ ਦੇ ਮਾਣ ਨੂੰ ਕਿਸੇ ਦੇ ਪੈਰਾਂ ਵਿੱਚ ਨਾ ਰੋਲਣ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।